ਕੱਲੋ ਜੋ ਘਟਨਾ ਵਾਪਰੀ ਸੀ ਗੱਡੀਆਂ ਦੀ ਪੰਚਤੋਟ ਵਾਲੀ ਕੀ ਹੈ ਮਾਮਲਾ ਸਰਪੂਰ ਕੀ ਹੋச்சு ਜਿਹੜਾ ਇਹ ਕਾਰਵਾਈ ਕੀਤੀ ਹੈ ਇਹ ਭਾਗੂ ਰੋਡ ਦੇ ਉੱਪਰ ਇੱਕ ਜਾਗਰੂਕਤਾ ਦਾ ਪ੍ਰੋਗਰਾਮ ਸੀਗਾ ਪ੍ਰੋਗਰਾਮ ਦੌਰਾਨ ਜਿਹੜੀ ਇੱਕ ਤੋ ਬੀਐਨਐਮ ਬਸਤੀ ਦੇ ਕੁਝ ਲੜਕੇ ਸੀਗੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਸੀ ਲੜਾਈ ਹੋਣ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਜਿਹੜੀ ਇਹ ਗੱਡੀਆਂ ਨੇ ਦੂਸਰੇ ਗਰੁੱਪ ਦੀ ਹੈਗੀ ਆ ਉਹਨਾਂ ਨੇ ਉਸ ਗੱਡੀਆਂ ਦੇ ਜਿਹੜੀ ਸੜਕ ਦੇ ਉੱਪਰ ਲੱਗੇ ਆ ਸੀਗੇ ਉਹਨਾਂ ਦੀ ਭੰਨਤੋੜ ਵੀ ਕਰ ਦਿੱਤੀ ਸੀ ਸੋ ਇਸ ਮਸਲੇ ਦੇ ਉੱਤੇ ਸੀ ਐਫਆਈਆਰ ਨੰਬਰ 53 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਈ ਹੈ ਵਕਫਾ ਧਰਾਵਾਂ ਦੇ ਤਹਿਤ 160 148 53 427 ਆਈਪੀਸੀ ਦੇ ਵਿੱਚ ਥਾਣਾ ਸਿਵਲ ਲਾਈਨ ਦੇ ਵਿੱਚ ਐਫਆਈਆਰ ਰਜਿਸਟਰ ਹੋ ਗਈ ਹੈ ਇਦੇ ਵਿੱਚ ਅਸੀਂ ਚਾਰ ਜਿਹੜੇ ਦੋਸ਼ੀ ਨੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਰੌਡਆਫ ਵੀ ਕਰ ਲਿਆ ਜਿਹਦੇ ਜੋ ਨਰਿੰਦਰ ਤੇ ਕਰਨ ਜਿਹੜੇ ਹੈਗੇ ਨੇ ਦੋ ਬਾਲਗ ਨੇ ਦੋ ਜਿਹੜੇ ਹੈਗੇ ਨੇ ਉਹਦੇ ਵਿੱਚ ਜੁਵਨਾਈਲ ਨੇ ਜਿਨ੍ਹਾਂ ਦੀ ਉਮਰ 17 ਸਾਲ ਦੇ ਕਰੀਬ ਹੈਗੀ ਹੈ ਚਾਰ ਦੋਸ਼ੀਆਂ ਦੀ ਅਸੀਂ ਪਛਾਣ ਕਰ ਲਈ ਹੈ ਜਿਨ੍ਹਾਂ ਨੂੰ ਅਸੀਂ ਰੌਡਆਫ ਵੀ ਕਰ ਲਿਆ ਬਾਕੀ ਚਾਰ ਦੋਸ਼ੀ ਹੋਰ ਜਿਹੜੇ ਆ ਜੋ ਧੋਬੀਆਣਾ ਵਸਤੀ ਦੇ ਨਾਲ ਦੇ ਸਾਥੀ ਨੇ ਉਹਨਾਂ ਦੀ ਪਛਾਣ ਵੀ ਕਰ ਲਈ ਗਈ ਹੈ ਸੋ ਇਸ ਮਾਮਲੇ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਕੇ ਸਾਰੇ ਬੰਦੇ ਜਿਹੜੇ ਹੈਗੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਜਲਦੀ ਹੀ ਅਸੀਂ ਬਾਕੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜ ਲਵਾਂ ਸੋ ਜਿਹੜੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਸ਼ਰਾਰਤੀ ਅਨਸਰ ਜੋ ਵੀ ਕਿਸੇ ਘਟਨਾ ਨੂੰ ਅੰਜਾਮ ਦੇਣਗੇ ਉਹਦੇ ਵਿੱਚ ਉਹਨਾਂ ਦੇ ਖਿਲਾਫ ਸਖਤੀ ਰਿਕਸ਼ਨ ਲਿਆ ਜਾਊਗਾ ਤਾਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਅਨਹੋਣੀ ਜਿਹੜੀ ਸਫਾਵੀ ਜਾਂ ਸਫਾਵੀ ਘਟਨਾ ਹੈ ਉਹਨੂੰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਕਿੰਨੀਆਂ ਗੱਡੀਆਂ ਜਿੱਦਾਂ ਸੀ ਤਾ तकरीबन 4-5 ਗੱਡੀਆਂ ਸੀਗੀਆਂ ਸੜਕ ਦੇ ਉੱਪਰ ਜਿਹੜੀਆਂ ਖੜੀਆਂ ਸੀਗੀਆਂ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਜਿਹੜੀ ਗੱਡੀਆਂ ਦੂਸਰੇ ਗਰੁੱਪ ਦੀ ਹੈਗੀਆਂ ਨੇ ਸੋ ਉਸੇ ਮਿਸਅੰਡਰਸਟੈਂਡਿੰਗ ਦੇ ਵਿੱਚ ਉਹਨਾਂ ਨੇ ਇਸ ਗੱਡੀਆਂ ਨੂੰ ਜਿਹੜਾ ਤੋੜਪਾਣ ਕੀਤੀ ਸੀਗੀ ਸੋ ਸਾਡੇ ਵੱਲੋਂ ਐਫਆਈਆਰ ਜਿਹੜੀ ਦਰਜ ਕੀਤੀ ਗਈ ਸੀਗੀ ਅਨਨੋਣ ਬੰਦਿਆਂ ਦੇ ਖਿਲਾਫ ਉਹਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਬੰਦਿਆਂ ਦੀ ਪਛਾਣ ਕਰਕੇ ਚਾਰ ਬੰਦੇ ਅਸੀਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਸੋ ਬਾਕੀ ਵੀ ਜਿਹੜੇ ਬਾਕੀ ਬਚੇ ਦੋਸ਼ੀ ਨੇ ਉਹਨਾਂ ਨੂੰ ਵੀ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ